ਪੜ੍ਹਦੇ ਤੇ ਨੇ।
ਜੇ ਬਾਜਵਾ ਸਾਹਿਬ punjab ਦੇ ਅੰਦਰ ਸਰਕਾਰ ਹੋਵੇ ਵੀ, ਤੁਹਾਨੂੰ ਲੱਗਦਾ ਹੈ ਕਿ ਸਾਡੀ ਸਟੇਟ ਦਾ ਚੀਫ ਮਿਨਿਸਟਰ ਸੈਂਟਰ 'ਚ ਆਪੋਜੀਸ਼ਨ ਦੇ ਨਾਲ ਪੰਗਾ ਲੈਣ ਦੇ ਸਮਰੱਥ ਹੁੰਦਾ?
ਹਾਂ, ਜੇ ਕੋਈ ਬੰਦਾ ਹੋਏਗਾ ਤਾਂ ਹੋਏਗਾ ਜੀ, ਜੇ ਕੋਈ ਬੰਦਾ ਹੋਏਗਾ।
ਹੂੰ ਕਿਉਂਕਿ ਤੁਹਾਡੇ ਵੇਲੇ ਠੀਕ ਹੈ ਤੁਸੀਂ ਕੈਪਟਨ ਅਮਰਿੰਦਰ ਸਿੰਘ ਲਈ ਜਵਾਬਦੇਹ ਨਹੀਂ ਹੈਗੇ, ਪਰ ਕੈਪਟਨ ਸਾਹਿਬ ਵੀ ਤਾਂ ਸੈਟਿੰਗ ਕਰ ਗਏ ਸੀ।
ਤੁਸੀਂ ਉਹਦੀ ਸੈਟਿੰਗ ਨੂੰ ਛੱਡੋ, ਉਹਦੀ ਮਜਬੂਰੀ ਸੀ। ਜੇ ਕੈਪਟਨ ਸੈਟਿੰਗ ਨਾ ਕਰਦਾ ਤੇ ਜਿਹੜਾ ਪੱਕਾ ਪ੍ਰਾਹੁਣਾ ਇੱਥੇ ਰੱਖਿਆ ਸੀ ਉਹ ਕਿਸ ਤਰ੍ਹਾਂ ਰਹਿੰਦਾ ਜੀ?
ਇਸ ਗੱਲ ਦੀ ਕੀ ਗਰੰਟੀ ਹੈ ਜੇ ਤੁਸੀਂ ਆਓ ਜਾਂ ਕਾਂਗਰਸ 'ਚ ਕੋਈ ਹੋਰ ਆਵੇ ਜਾਂ ਕਿਸੇ ਪਾਰਟੀ ਦੀ ਸਰਕਾਰ ਆਵੇ, ਉਹ ਸੈਟਿੰਗ ਨਹੀਂ ਕਰੂਗਾ? ਇਹ ਵਿਸ਼ਵਾਸ ਕੌਣ ਦਵਾਊਗਾ?
ਬੰਦੇ ਉਸ ਸੋਢੀ ਸਾਹਿਬ ਤੁਹਾਨੂੰ ਕਹਿ ਕੀ ਰਹੇ ਆ, ਪਡਿਗਰੀ ਕੀ ਹੁੰਦੀ ਹੈ?
ਹੂੰ
ਇਹੀ ਤੇ ਪਡਿਗਰੀ ਹੁੰਦੀ ਹੈ। ਜੇ ਤੁਹਾਨੂੰ ਪਹਿਚਾਣ ਹੀ ਹੈ ਨਹੀਂ ਬੰਦੇ ਦੀ ਤੇ ਫਿਰ ਆਪਾਂ ਕਿਸ ਕਿਸਮ ਦਾ ਇੱਥੇ ਰਾਜ ਚਾਹੁੰਦੇ ਹਾਂ? ਪਹਿਲੇ ਪਹਿਚਾਣ ਤੇ ਕਰੋ। ਮਮਤਾ ਲੜ ਰਹੀ ਕਿ ਨਹੀਂ ਜੀ? ਤੁਸੀਂ ਮੈਨੂੰ ਦੱਸੋ, ਮਮਤਾ ਲੜ ਰਹੀ ਕਿ ਨਹੀਂ ਜੀ ਸੈਂਟਰ ਨਾਲ?
ਬਿਲਕੁਲ ਠੀਕ ਹੈ।
ਕਿਉਂ ਨਾ ਇੱਥੇ punjabi ਲੜੇਗਾ? ਸਾਰਿਆਂ ਨਾਲੋਂ ਵੱਧ ਵੇਖੋ, ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਦੋ ਕਮਿਊਨਿਟੀਜ਼ ਜਿਨ੍ਹਾਂ ਨੇ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਹਿੰਦੁਸਤਾਨ ਵਾਸਤੇ ਦਿੱਤੀਆਂ, ਪਹਿਲਾ ਬੰਗਾਲ, ਪਹਿਲਾ punjab ਤੇ ਨੰਬਰ ਦੋ ਬੰਗਾਲ। ਜੇ ਇੱਕ ਸ਼ੇਰਨੀ ਲੜ ਰਹੀ ਉੱਥੇ ਤੇ ਕਿਉਂ ਨਾ ਅਸੀਂ ਲੜਨਾ? ਕਾਂਗਰਸ ਦੇ ਚੀਫ ਮਿਨਿਸਟਰ ਨੇ ਇਹਨਾਂ ਨਾਲ ਸਿੱਧੀ ਲਾਈਨ ਖਿੱਚ ਕੇ ਲੜ ਰਹੇ ਨੇ। ਕਰਨਾਟਕਾ 'ਚ ਵੀ ਹੋ ਰਿਹਾ, ਤੇਲੰਗਾਨਾ 'ਚ ਵੀ ਹੋ ਰਿਹਾ।